ਵਾਲਾ ਤੇ ਗੱਦੇ ਗੁੱਦੇ ਲੈਣ ਆਏ ਆ। ਡਰਾਈਵਰ ਆਪਣਾ ਜੱਗਾ।
ਬਾਈ ਆਪਾਂ ਸਾਰੀਆਂ ਕੁਝ ਕਰ ਲਈਦਾ, ਹੁਣ ਆਪਾਂ ਨੇ ਗੱਡੀ ਪਾ ਲੈਣੀ
ਆਲ ਰਾਊਂਡਰ ਹੈ।
ਗੱਡੀ ਪਾ ਲੈਣੀ ਆਪਾਂ ਨੇ।
ਆਲ ਰਾਊਂਡਰ ਹੀ ਬਣਨਾ ਆਪਾਂ।
ਹਾਂ, ਆਪਾਂ ਨੇ ਸਭ ਕੁਝ ਹੋਏਗਾ।
ਮਕੈਨਿਕ ਦਾ ਕੰਮ ਸ਼ੁਰੂ ਕਰ ਦੇਣਾ, ਹਲਵਾਈ ਨੂੰ ਵੀ ਪੜਿਆ ਜਾਣਾ। ਹਾਂ ਵੀ Don.
ਠੀਕ ਆ ਬਾਈ, ਆ ਪਿੱਛੇ ਕਰ ਲੈ ਵੀਰੇ, ਬੱਚੇ ਆਉਣ ਦੇ ਬਾਈ। ਭਾਂਡਾ ਠੀਕ ਕਰਾ ਲਿਆਈਏ ਚੌਂਤੇ ਤੇ, ਆਪਾਂ ਗੱਦੇ ਲਿਆਉਂਗੇ, ਰਜਾਈਆਂ ਲਿਆਉਂਗੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਲੋ ਜੀ ਬਾਈ, ਸੇਵਾ ਚੱਲ ਪਈ, ਸੇਵਾਦਾਰ ਪਹੁੰਚ ਗਏ ਬੰਦੇ ਸਾਰੇ ਤੇ ਬਾਕੀ ਸਫਾਈ ਚੱਲਦੀ ਅੱਡੇ ਦੀ। ਤੇ ਪਹਿਲਾਂ ਹੋ ਗਿਆ ਹੁਣ ਚਾਹ ਦਾ ਟਾਈਮ ਹੋ ਗਿਆ ਬਾਈ, ਚਾਹ ਛਕ ਲਈਏ।
ਬਾਈ ਨਾਸ਼ਤੇ ਦਾ ਟਾਈਮ ਹੋ ਗਿਆ, ਸਮੋਸਾ। ਉਹ ਬਾਈ ਕੰਮ ਉਹਦੇ ਨਾਲ ਹੀ ਲੱਗਦਾ, ਜੇ ਰੋਟੀ ਪਾਣੀ ਹੋਊਗੇ ਤਾਂ ਹੀ ਉਹ ਲੱਗਣਾ, ਠੀਕ ਨਹੀਂ?
ਸਹੀ ਗੱਲ ਆ ਬਾਈ।
ਰੋਟੀ ਪਾਣੀ ਢਿੱਡ 'ਚ ਹੋਵੇ ਨਾ ਯਾਰ ਸਫਾਈ। ਬਾਕੀ ਬਾਈ ਹੁਣ ਤਿਆਰੀ ਹੋਣ ਲੱਗ ਗਈ ਸਾਡੀ, ਕੰਮ ਬਾਬੇ ਨਾਨਕ ਦੀ ਕਿਰਪਾ ਨਾਲ ਫੁੱਲ ਤਿਆਰ ਆ।
ਪੈਪ ਕੱਢ ਰਹੇ ਆ ਹੁਣ।
ਨੇੜੇ ਹੋ ਜਾ,
ਪੈਪ ਗੱਡ ਹੋ ਗਏ ਬਸ,
ਉਹਦੇ ਨੇੜੇ ਹੋ ਜਾ।
ਬਸ ਦੋ ਤਿੰਨ ਪੈਪ ਰਹਿ ਗਏ।
ਪੈਪ ਗੱਡ ਹੋ ਗਏ ਬਾਬੇ ਨਾਨਕ ਦੀ ਕਿਰਪਾ ਨਾਲ। ਆਪਣਾ ਟੈਂਟ ਬਾਅਦ ਇਹ ਕੰਮ ਨਿਬੜ ਗਿਆ, ਲੜੀਆਂ ਵਾਲਾ, ਲੜੀਆਂ ਲੜੀਆਂ ਲਾਉਣੇ, ਟੈਂਟਾਂ ਟੈਂਟ, ਆਪਾਂ ਸਫਾਈ ਕਰਨੀ ਬਾਈ।
ਹੂੰ।
ਬਹੁਤਾ ਭਾਂਡਾ ਭੁੰਡਾ ਜਿਹੜਾ ਹੋਰ ਸਮਾਨ ਆਉਣਾ, ਇੱਟ ਉੱਟ ਸਾਰਾ ਰੱਖ ਦੋ ਤਿਆਰੀ ਕਰਕੇ। ਕੱਲ੍ਹ ਬਾਈ ਅਖੰਡ ਪਾਠ ਆਰੰਭ ਹੋਏ ਨੇ 20 ਤਰੀਕ ਨੂੰ 10:30 ਵਜੇ, ਜਿਨ੍ਹਾਂ ਦੇ ਭੋਗ 11:30 ਵਜੇ ਪਾਵਾਂਗੇ 22 ਤਰੀਕ ਨੂੰ, ਲਾਸਟ ਵਾਲੇ ਦਿਨ ਚਮਕੌਰ ਸਾਹਿਬ ਵਾਲੇ। ਬਾਕੀ ਬਾਈ ਬ੍ਰੈਡ ਪਕੌੜਿਆਂ ਦਾ ਲੰਗਰ ਹੈਗਾ ਹੀ ਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਆਹ ਦੇਸੀ ਘੀ ਵੀ ਕਰਿਆ ਬਾਈ ਰਾਤ ਮੌਤ। ਬਾਕੀ ਚੱਲ ਰਹੀ ਆ ਬਾਈ ਨਾਲ ਦੀ ਨਾਲ ਸੇਵਾ। ਸ਼ਾਮ ਨੂੰ ਹੋਰ ਰੰਗਾ ਰੰਗ ਪ੍ਰੋਗਰਾਮ ਹੋ ਜਾਣੇ, ਲੜੀਆਂ ਲੜੀਆਂ ਲਾ ਕੇ ਵਧੀਆ ਹੋਣੇ। ਜੋਤੀ ਨੂੰ ਮਿਲਾ ਦੇ, ਬੋਲਦਾ ਨਹੀਂ ਬਾਈ, ਸ਼ਾਮ ਦਾ ਹੈ।
ਉਹ ਨਾ ਬਸ ਬਾਬੇ ਆ।
ਹੁਣ ਕਰਨ ਲੱਗੇ ਸਫਾਈ।
ਸਫਾਈ ਚੱਲਦੀ ਆ ਜੀ, ਸਫਾਈ ਤਾਂ ਸਵੇਰ ਦੀ ਓ ਚੱਲਦੀ ਆ ਬਾਈ। ਮੁੰਡੇ ਅੱਜ ਖਾਸੇ ਪਹੁੰਚ ਗਏ, ਬਾਕੀ ਕੱਲ੍ਹ ਨੂੰ ਪਹੁੰਚ ਜਾਣਾ ਸਭ ਨੇ। ਜਿਹੜੇ ਬਾਕੀ ਕਈ ਡਿਊਟੀ ਗਏ ਹੋਏ ਮੁੰਡੇ, Don ਦੇ ਪੱਕੇ ਸੇਵਾਦਾਰ ਆ ਬਾਈ ਸਾਰੇ।
ਹੂੰ। ਅੱਜ ਬ੍ਰੈਡ ਸ਼ਾਮ ਨੂੰ ਕੱਚੇ ਕੱਢੂਗੇ। ਇੱਧਰ ਬਿਰ ਲੱਗਿਆ ਹੋਇਆ, ਇੱਕ ਉਹ ਲੱਗੇ ਦੋ ਬਿਰ।
ਇੱਧਰ ਤਾਂ ਕਰਤੀ ਮੁੰਡਿਆਂ ਨੇ ਚਾਹ ਪਿਲਾਤੀ ਇਹਨਾਂ ਨੂੰ, ਇੱਕ ਵਾਰੀ ਫੇਰ ਪਿਲਾ ਦੇਣੀ, ਠੀਕ ਨੀ ਜਸ਼ਨ?
ਹੁਣ ਦੁਪਹਿਰ ਨੂੰ ਬੁਲਾ ਦੂੰਗੇ।
ਹਾਂ, ਘੰਟੇ ਦੋ ਘੰਟੇ ਤੱਕ ਇਹਨਾਂ ਨੂੰ ਕਾਇਮ ਰੱਖੂੰਗਾ, ਜਿਹੜੇ ਪਾ ਦੇਣੇ ਆ।
ਹੂੰ ਹੂੰ। ਹੁਣ ਉੱਧਰ ਰਸਤਾ ਵੀ ਇੱਥੇ ਤੇ ਬੰਦ ਕਰਨਾ ਆਪਾਂ।
ਰਸਤਾ ਉੱਥੇ ਖੜਾ ਰਹੀ ਟਰਾਲੀ
ਹੂੰ। ਅੱਗੇ ਮੋੜ ਪਾ ਲਿਖ ਕੇ ਆ ਜੂਗਾ ਕੁਛ।
ਹੈ
ਕਹਿਣਾ ਮੋੜ ਪਾ ਲਿਖੇ ਆਉਂਗੇ ਆਪਾਂ।
ਵੀ ਰਸਤਾ ਬੰਦ ਆ ਬਾਈ,
ਇੱਕ ਬੈਨਰ ਜਿਹਾ ਲਾ ਦੇਣਾ ਉੱਥੇ ਲਿਖ ਕੇ ਆ ਕਿ ਪੁਰਾਣਾ ਪੁਰਾਣਾ ਪਿਆ ਹੋਊਗਾ ਕਿਸੇ ਕੋਲ, ਤਾਂ ਰੱਸੀਆਂ ਨਾਲ ਬੰਨ ਕੇ।
ਰਸਤਾ ਬੰਦ ਆ।
ਨਹੀਂ ਤਾਂ ਆਣ ਤੇ ਨਹੀਂ ਹਟਣਾ, ਨਹੀਂ ਤਾਂ ਕਹਿਣਾ ਟਰਾਲੀ ਸਾਈਡ ਕਰ ਦੋ, ਐਂ ਕਰ ਲੋ, ਮੈਂ ਤਾਂ ਆ ਗਏ।
ਲੈ ਕਾਹਤੇ ਟਰਾਲੀ ਲਾ ਦੇਣੀ ਉਰੇ, ਆਪੇ ਮੁੜ ਕੇ ਜਾਊ ਅਗਲਾ, ਜਾਂ ਰਸਤਾ ਹੀ ਨਹੀਂ ਰਹਿਣਾ।
ਹੁਣ ਮੁੜਨ ਨੂੰ ਵੀ ਜਗ੍ਹਾ ਚਾਹੀਦੀ ਆ।
ਮੋਟਰਸਾਈਕਲ ਵੀ ਨੀ ਛੱਡਣਾ ਆਪਾਂ, ਮੋਟਰਸਾਈਕਲ ਵੀ ਨਹੀਂ ਆਉਣ ਦੇਣਾ ਉਰੇ।
ਆਪਾਂ ਸਾਰਿਆਂ ਵਾਸਤੇ ਬੰਦ ਕਰਨਾ, ਇਕੱਲੇ ਆਏ ਨਹੀਂ ਆਪਾਂ ਲੰਘੀ ਜਾਈਏ, ਸਾਰਿਆਂ ਵਾਸਤੇ।
ਨਾ ਨਾ, ਆਪਾਂ ਨੇ ਵੀ ਨੀ ਲੰਘਣਾ,
ਹੂੰ ਹੂੰ।
ਠੀਕ ਆ, ਉਹ ਆ ਲੱਗੀ ਜਿੱਥੇ ਲੱਗੇ ਲੈ ਕਰਦੇ ਆਪਾਂ ਹੁੰਦਾ।
ਪਰਾਂ ਮੋਟਰਸਾਈਕਲ ਖੜੂਗੇ, ਟਰਾਲੀ ਵੀ ਇੱਧਰ ਨਹੀਂ ਆਉਂਦਾ।
ਬੇਅਦਬੀ ਹੈ ਗੱਲ।
ਤੇ Don ਸਮਝਾਉਣ ਲੱਗਿਆ ਸਾਰਿਆਂ ਨੂੰ।
ਆ ਗਿਆ ਉਹ ਲੜੀ ਵਾਲਾ ਆ ਗਿਆ ਮੁੰਡਾ।
ਤੇ ਲੜੀਆਂ ਵਾਲਾ ਵੀਰ ਆ ਗਿਆ ਜੀ।
ਲੜੀਆਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਲਾ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
5 ਸਾਲ ਹੋ ਗਏ ਮੇਰੇ ਨਾਲ ਬੰਦੇ ਨੂੰ ਖੜਦੇ ਨੂੰ, ਖੜਦਾ ਨਹੀਂ ਨਾ ਕੋਈ ਪੈਸਾ ਤੇ ਤਾਂ ਆਪਣਾ ਕੰਮ ਕਰਾਓ, ਪੈਸਾ ਲਓ, ਠੀਕ ਨਹੀਂ? ਹਿਸਾਬ ਕਿਤਾਬ ਬਾਈ ਜਦੇ ਬਰਾਬਰ ਆਪਣਾ। ਬਾਕੀ ਬਾਈ ਹਰੇਕ ਸਾਲ 5 ਸਾਲ ਹੋ ਗਏ ਨੂੰ ਆਪਣੇ ਨਾਲ ਆਉਂਦੇ ਨੂੰ, ਨਗਰ ਕੀਰਤਨ ਦਾ ਵੀ ਤਾਂ ਪੱਕਾ ਤੇ ਸਭਾ ਦਾ ਬਾਈ 3 ਦਿਨ ਦਾ ਪ੍ਰੋਗਰਾਮ ਪੱਕਾ।
ਹਾਂਜੀ ਹਾਂਜੀ।
ਬਾਬੇ ਆਪਣੇ ਉਰੇ ਪਾਲਕੀ ਸਾਹਿਬ ਖੜਾ ਕੇ ਨਾ ਓਕੇ ਇਹਨੂੰ ਬੰਦ ਕਰ ਲੈਣਾ ਪਰਦਿਆਂ ਨਾਲ, ਠੀਕ ਆ? ਉਰੇ ਤੱਕ ਪਰਦੇ ਲਾ ਕੇ ਨਾ ਇਹ ਲੰਗਰ ਨੂੰ ਬੰਦ ਕਰ ਦੇਣਾ ਜਮਾਂ ਤੇ ਬਾਬੇ ਅਸੀਂ ਜਮਾਂ ਤੇ ਬੰਦ ਕਰਕੇ ਨਾ ਜਿਹੜਾ ਤੁਰ ਕੇ ਸੰਗਤ ਬੱਸ ਸਵਾਰੀ ਚਮਕੌਰ ਸਾਹਿਬ ਜਾਣਾ, ਕਿਸੇ ਰੋਪੜ ਜਾਣਾ, ਉਹਦੇ ਵਾਸਤੇ ਕੋਈ ਮੋਟਰਸਾਈਕਲ ਨਹੀਂ।
ਤੇ Don ਪੂਰੀ ਸਮਝਾ ਰਿਹਾ ਸਾਰੇ ਇਕੱਲੇ ਇਕੱਲੇ ਸੇਵਾਦਾਰ ਨੂੰ।
ਅੱਛਾ। ਉਰੇ ਉਰੇ ਐਂ ਪੜਦੇ, ਉਰੇ ਉਰੇ ਪੰਡਾਲ ਬਣ ਗਿਆ। ਇਹ ਪਾਲਕੀ ਇੱਧਰ ਹੋ ਗਈ, ਇਹਦੇ ਵਿੱਚ ਸਰਚ ਲਾਈਟ ਲਾਉਣੀ ਆਪਣਾ ਥੱਲੇ ਹੋ ਗਿਆ ਹੋ ਜਾਣਾ।
ਤੇ ਆਪਾਂ ਜਗ੍ਹਾ ਬਣਾਈ ਥੱਲੇ ਇੱਥੇ ਲੰਗਰ ਲਾਉਣ ਵਾਸਤੇ, ਉਹ ਲੰਗਰ ਦੀ ਤਿਆਰੀ ਕਰਨ ਵਾਸਤੇ। ਉੱਥੇ ਤਾਂ ਆਪਾਂ ਚੜ੍ਹਦੇ ਕਰਨਾ।
4-5 ਸਰਚ ਲਾਈਟਾਂ ਲਈ ਆਪਣੇ ਦਿਮਾਗ ਨਾਲ ਲਾ ਲਈ ਜਿੱਥੇ ਜਿੱਥੇ ਪਾਲਕੀ ਸਾਹਿਬ ਤੇ ਜ਼ਰੂਰੀ ਆ ਬਾਈ।
ਹੋ ਜਾ ਨਾ ਚੱਲਦੀ ਸੇਵਾ। ਬਾਕੀ ਬਾਈ ਆ ਗਏ ਟੈਂਟ ਵਾਲੇ ਵੀਰ, ਲਾਗੇ ਟੈਂਟ ਲਾਉਣ, ਤੇ ਇਹਦੇ ਬਾਅਦ ਲੜੀ ਵਾਲੇ ਵੀ ਲਾਗੇ ਪਾਉਣ ਬਾਈ ਲੜੀਆਂ, ਤੇ ਸਪੀਕਰ ਲਾ ਦੇਣਾ ਅੱਜ, ਜਾਣੀ ਕਿ ਸਾਰਾ ਕੁਝ ਓਕੇ ਕਰਕੇ ਆਣਾ। ਗੜੀ ਪਿੰਡ ਗਈ ਹੋਈ ਆਪਣੀ ਪਾਲਕੀ ਸਾਹਿਬ ਬਾਈ, ਉਹ ਆ ਜਾਣੀ ਸ਼ਾਮ ਤੱਕ, ਤੇ ਉਰੇ ਲਿਆ ਕੇ ਖੜਾ ਦੇਣੀ।
ਇਹ ਰਸਤਾ ਬੰਦ ਕਰਿਆ ਆਪਾਂ ਅੱਗੇ।
ਰਸਤਾ ਉਹ ਉਧਰ ਡੰਡਾ ਲਾਤਾ ਬਾਈ ਭੈਣੀ ਪਿੰਡ ਵੱਲ, ਉਹ ਪਰਾਂ ਘੁੰਮਣ ਲੱਗ ਗਏ, ਇੱਧਰ ਵੀ ਬੰਦ ਕਰਤਾ, ਯਾਨੀ ਕਿ ਅੱਜ ਤੇ ਉਹ ਬੰਦ ਕਰਤਾ, ਕੱਲ ਵੀ ਨੇ ਦੇਖੀ, ਅੱਜੇ ਬੰਦ ਕਰਤਾ, ਠੀਕ ਨੀ। ਬਾਕੀ ਉਹਨੇ ਝਾੜੂ ਲਾ ਕੇ ਮੈਟ ਵਿਛਾ ਦੇਣੇ, ਸਾਰਾ ਕੁਝ ਓਕੇ ਕਰਤਾ। ਮੈਟ ਕੱਲ੍ਹ ਨੂੰ ਵਿਛਾਉਂਗੇ, ਅੱਜ ਗੰਦੇ ਹੋਈ ਆ, ਮੈਟ ਕੱਲ੍ਹ ਨੂੰ ਵਿਛਾਉਂਗੇ।
ਕੱਲ੍ਹ ਕੱਲ੍ਹ
ਬਾਕੀ ਇਹਨਾਂ ਨੂੰ ਚਾਹ ਪਿਲਾ ਦਈਏ ਹੁਣ, ਮੈਂ ਚਾਹ ਲਿਆਵਾਂ ਘਰ ਤੇ ਟੈਂਟ ਵਾਲਿਆਂ ਬਾਈਆਂ ਨੂੰ, ਤੇ ਉਹਨਾਂ ਨੂੰ ਵੀ ਲਿਆਵਾਂ ਹਨਾ ਜਿਹੜੇ ਲੜੀਆਂ ਪਾਉਣ।
ਹਾਂ ਲਿਆ ਲਿਆ 10-12 ਕੱਪ, ਕੁਛ ਨਹੀਂ ਹੁੰਦਾ। ਹੋਰ ਬਾਈ ਪੱਪੀ ਕੀ ਹਾਲ ਆ?
ਬਸ ਠੀਕ ਹੈ ਜੀ।
ਭਾਈ ਇਹ ਪਾਵਲਾ ਬਾਈ ਟੈਂਟ ਰੋਪੜ। ਮਾਈ ਨੂੰ ਮਿਲੋ ਮਾਈ, ਗਰਮੀ ਆਉਂਦੀ ਆ
ਕਹਿੰਦਾ ਹੁਣ ਇੱਕ ਵਾਰ ਰਸਤਾ ਖੋਲਣਾ ਪੈਣਾ, ਹੋਰ ਭਾਂਡੇ ਲਿਆਉਣ ਨੂੰ ਆਪਣੀ ਦੂਰੀ ਪੈ ਜਾਣੀ ਤੇ ਚੌਂਤੇ ਨੂੰ।
ਕਰਦੇ ਨਾ ਨਾ ਕੋਈ ਚੱਕਰ ਨਹੀਂ। ਹੁਣ ਜੇ ਆਪਾਂ ਹੀ ਰਸਤਾ ਖੋਲਦਾ ਫਿਰ ਤਾਂ ਲੋਕਾਂ ਨੇ ਆਉਣਾ ਹੀ ਆ।
ਇੱਕ ਵਾਰ ਟੈਂਟ ਕੱਢ ਹੋ ਗਿਆ ਫਿਰ ਤਾਂ ਕੋਈ ਚੱਕਰ ਨਹੀਂ,
ਨਾ ਨਾ ਕੋਈ ਚੱਕਰ ਨਹੀਂ, ਲਿਆਉਂਗੇ।
ਦੇਖਦੇ ਚੱਲ ਬਾਅਦ ਚੋਂ।
ਮਾਈ ਕਮਾ ਘਾਣ
ਜਿਹਦੀ ਪਾ ਦਈਏ ਸਿੰਘਾਂ ਪਰ ਤੱਕ ਟੈਂਟ ਲਾਉਂਦਾ ਹੈ।
ਹੈ।
ਮੈਂ ਸਿੰਘਾਂ ਪਰ ਤੱਕ ਲਾਇਆ ਹੋਇਆ ਨੇ ਟੈਂਟ।
ਅੱਛਾ ਬਾਈ ਆਪਣਾ ਅੱਡਾ ਹੈ ਪਿੰਡ ਦਾ, ਪਾਣੀ ਵਾਲੀ ਟੈਂਕੀ, ਇਹਦੇ ਵੀ ਲੜੀਆਂ ਲਾਉਂਗੇ ਬਾਈ ਉੱਪਰ ਤੱਕ। ਬਾਕੀ ਬਾਈ ਇੱਧਰ ਆਪਣੇ ਲੰਗਰ ਜਿੱਥੇ ਤਿਆਰ ਕਰਨਾ ਤਿਆਰੀ ਪਰ ਉਧਰ ਆਪਾਂ ਰਸਤਾ ਬੰਦ ਕਰਿਆ ਬਈ, ਬਾਂਸ ਲਾਏ ਸੀ। ਬਾਕੀ ਲੜੀਆਂ ਵਾਲੇ ਬੰਦੇ ਲੜੀਆਂ ਲਾਉਂਦੇ। ਜੱਗਾ ਬਾਈ ਚੱਲਿਆ ਚਾਹ ਨੂੰ।
ਬਾਕੀ ਆਓਗੇ ਹੁਣ ਤੁਸੀਂ ਕਿਉਂ ਟੱਪੀ ਜਾਂਦੇ? ਟਿਕ ਨਹੀਂ ਹੁੰਦਾ। ਬਾਕੀ ਬਾਈ ਆ ਲੜੀਆਂ ਵਾਲੇ ਲੜੀਆਂ ਲਾਉਂਦੇ ਆ। ਅੱਛਾ, ਅਕਸ਼ੇ ਕੁਮਾਰ ਉੱਪਰ ਚੜਾਤਾ ਹੈ। ਹੋਰ ਜੰਮੂ ਨੂੰ ਮਿਲੋ ਭਾਈ ਗੁਰਪ੍ਰੀਤ ਸਿੰਘ ਨੂੰ। ਹੋ ਠੀਕ ਆ? ਚਲ ਅੱਜ ਤਾਂ ਕੁਛ ਨਹੀਂ ਹੁੰਦਾ, ਅੱਜ ਤਾਂ ਪਰਨਾ ਖੁੱਲ ਗਿਆ, ਕੋਈ ਗੱਲ ਨਹੀਂ, ਕੱਲ ਤੇ ਪਰਨਾ ਪੱਕਾ, ਠੀਕ ਆ। ਉਹ ਤੇਰੇ ਤਾਂ ਟੋਪੀ ਹੈਗੀ, ਟੋਪੀ ਲੈ ਲਾ, ਟੋਪੀ ਲੈ ਲਾ।
ਆਪਾਂ ਮੁਰੇ ਆਂਦੀ ਫਿਰ ਅਸੀਂ ਗੱਠ ਨਹੀਂ ਬੰਨ ਹੁੰਦੀ ਹੈਗੀ।
ਕਮਰੇ ਹੁੰਦੀ ਕਹਿੰਦਾ। ਆਹ ਦੇਖ ਲੈ, ਗਿਰਨਾ ਨਹੀਂ ਪੁੱਤ। ਚੱਲ ਰਹੀਆਂ ਭਾਈ ਤਿਆਰੀ, ਬਾਬੇ ਨਾਨਕ ਦੀ ਕਿਰਪਾ ਨਾਲ ਇਹ ਚੱਲੇ ਚਾਰ। ਬਾਕੀ ਲੜੀਆਂ ਪੈ ਰਹੀਆਂ। ਪੈਪ ਬਾਈ ਸਵੇਰੇ ਕੱਢਤੇ ਤੇ ਅਸੀਂ ਇਹ, ਉਹ ਕਹਿੰਦਾ ਮੇਰੇ ਆਉਂਦੇ ਨੂੰ ਪੈਪ ਕੱਢ ਦਿਓ ਭਾਈ, ਵੀ ਕੰਮ ਉਨੀ ਛੇਤੀ ਹੋ ਜਾਊਗਾ। ਕਿਰਪਾ ਰੱਖੇ ਮਹਾਰਾਜ, ਮੌਸਮ ਨਾ ਖਰਾਬ ਕਰੇ ਬਾਈ। ਮੌਸਮ ਕਰਕੇ ਚੱਕਰ ਪੈ ਰਿਹਾ ਅੱਜ, ਹਵਾ ਬਹੁਤ ਚੱਲ ਰਹੀ ਹੈ, ਠੰਡੀ ਹਵਾ ਬਹੁਤ ਚੱਲ ਰਹੀ ਹੈ ਅੱਜ। ਹੈਂ, ਹਵਾ ਕਰਕੇ ਬਹੁਤ ਕੰਮ ਖਰਾਬ ਹੋ ਗਿਆ। ਬਾਕੀ ਸੋਨਾ ਪਹੁੰਚਿਆ ਵਾ ਬਾਈ ਹਰ ਸਾਲ ਵਾਲਾ, ਐਤਕੀ ਲੜੀ ਪਰ ਹਨੇਰੀ ਲਿਆਤੀ ਸੋਨੇ। ਕੀ ਹਾਲ ਆ ਵੀਰੇ? ਠੀਕ ਆ, ਵੈਰੀ ਗੁੱਡ। ਘੈਂਟ ਹੀ ਚਾਹੀਦਾ, ਕਿਰਪਾ ਹੀ ਚਾਹੀਦੀ ਆ। ਚੱਲ ਪੂੰਗੀ ਅੱਜ ਸੋਨੇ, ਚੱਲ ਪੂੰਗੀ?
ਬਿਲਕੁਲ।
ਵੈਰੀ ਗੁੱਡ, ਠੀਕ ਆ ਬਾਈ। ਸੋਨੇ ਪੱਕਾ ਕੰਮ ਵੀਰੇ, ਕਰੰਟ ਕਰੰਟ ਨਾ ਲਵਾ ਦੀ ਕਿਸੇ ਤੇ। ਜਿਹੜੇ ਪੈਪ ਬੰਨੇ ਠੀਕ ਬੰਨੇ ਆ?
ਠੀਕ ਹੈ ਯਾਰ, ਉਹ ਪਿੱਛੇ ਵਾਲੇ ਨਹੀਂ ਸਹੀ ਹੈਗੇ ਤੈਨੂੰ।
ਕਿਆ ਹੋ ਗਿਆ, ਕਿਆ ਚੱਕਰ ਹੋ ਗਿਆ?
ਚੱਕਰ ਉਹ ਦੇਖ ਸਕਦਾ ਤੂੰ ਆਪੇ।
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਢਿੱਲ ਮਿਸ ਹੋ ਜਾਂਦੀ ਬਾਈ ਸਾਤੇ ਮਾੜੀ ਮੋਟੀ ਯਾਰ, ਟੈਨਸ਼ਨ ਜ਼ਿਆਦਾ ਥੋੜੀ ਜੀ। ਹਾਂਜੀ ਬਾਈ, ਚਾਰ ਸਮੋਸੇ ਲੈਣ ਗਏ ਆ ਵੀਰੇ, ਕੋਈ ਚੱਕਰ ਹੀ ਨਹੀਂ, ਟੈਨਸ਼ਨ ਨਾ ਲਓ ਭਾਈ। ਇਹ ਕੇਸਰੀ ਝੰਡਾ ਮੋਟਰਸਾਈਕਲ ਪਰ ਲੱਗਿਆ ਪਿਆ, ਆ ਰਿਹਾ ਭਾਈ। ਆਹ ਲੜੀਆਂ ਲਾਤੀਆਂ ਬਾਈ, ਸ਼ਾਮ ਨੂੰ ਤੁਹਾਨੂੰ ਬਲਦੀਆਂ ਦਿਖਾਵਾਂਗੇ। ਹਰ ਸਾਲ ਦੀ ਤਰ੍ਹਾਂ ਅਸੀਂ ਬਾਈ ਇੰਨੀ ਜਗ੍ਹਾ 'ਚ ਲੜੀਆਂ ਲਾਉਂਦੇ ਆ। ਜਿੱਥੇ ਬਾਈ ਮੈਂ ਕੰਮ ਕਰਦਾ ਉਹ ਚੱਕੀ ਚੱਕੀ ਤੱਕ ਅਸੀਂ ਹਰ ਸਾਲ ਲੜੀਆਂ ਲਾਉਂਦੇ ਆ। ਬਾਕੀ ਆਹ ਇਹ ਲੜੀਆਂ ਚੱਲ ਰਹੀਆਂ ਬਾਈ, ਲੜੀਆਂ ਲਾਤੀਆਂ ਮੁੰਡਿਆਂ ਨੇ।
ਆਪਾਂ ਲੱਤੀ ਵੀ 10-12 ਛੁੱਟੀਆਂ ਬਾਈ, ਸਵਾ ਸਵਾ ਆ ਚੱਕੀ, ਤੁਹਾਨੂੰ ਪਤਾ ਹੀ ਹੈ ਮੈਂ ਕੰਮ ਕਰਦਾ। ਇਹ ਜਾਂਟੀ ਨੂੰ ਮਿਲੋ ਭਾਈ। ਜਾਂਟੀ, ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਬੁਲਾ ਦੇ। ਹੋ ਠੀਕ ਆ? ਹੁਣ ਥੋੜਾ ਇੱਧਰ ਨੂੰ ਆਇਆ ਹੋਣਾ ਹਨਾ, ਚੱਕਰ ਪੈ ਗਿਆ ਹੋਣਾ। ਹੁਣ ਆਏ ਆ ਵੀ ਬਾਬੇ ਯਾਰ ਬੰਦ ਕਰਨਾ ਜ਼ਰੂਰੀ ਆ।
ਜ਼ਰੂਰੀ ਆ ਬਾਈ, ਟੈਂਟ ਲਾ
ਹਾਂ, ਬਾਕੀ ਬਾਈ ਪਹੁੰਚਣਾ ਵੀਰੇ ਸ਼ਾਮ ਨੂੰ, ਠੀਕ ਆ?
ਜ਼ਰੂਰ ਬਾਈ, ਜ਼ਰੂਰ
ਥੋੜਾ ਜਿਹਾ ਆਇਆ ਵੀ ਥੋੜਾ ਦੂਰ ਪੈਂਦਾ ਨਾ, ਇਹ ਫਰਕ ਪੈਂਦਾ।
ਪੈਂਦਾ, ਇਹ ਵੀ ਜ਼ਰੂਰੀ ਆ।
ਚੱਲ ਕੋਈ ਗੱਲ ਨਹੀਂ, 2-3 ਦਿਨ।
2 ਦਿਨ ਕਸ਼ਟ ਹੋ ਜੂਗਾ ਉੱਧਰ।
ਹਾਂ ਠੀਕ ਆ ਬਾਈ। ਆ ਲੱਖੀ ਬਾਈ ਮੇਰਾ ਕੰਮ ਕਰਨ ਲੱਗਿਆ ਬਾਈ। ਬਾਈ ਉੱਧਰ ਤੇ ਜਿਹੜਿਆਂ ਨੇ ਤੁਰ ਕੇ ਆਉਣਾ ਉੱਧਰ ਤੇ ਪੈਦਲ ਯਾਤਰਾ, ਕੋਈ ਬੱਸ ਨੂੰ ਚਮਕੌਰ ਸਾਹਿਬ, ਕੋਈ ਰੋਪੜ, ਕੋਈ ਬੇਲੇ, ਕੋਈ ਵੀ ਕੰਮ ਕਰਨ ਜਾਂਦਾ ਅਗਲਾ ਤੁਰ ਕੇ ਆਉਂਗਾ। ਉਹਦੇ ਕਰਕੇ ਥੋੜਾ ਜਿਹਾ ਟੋਆ ਪਿਆ ਤਾ, ਸਾਲ ਹੀ ਹੋ ਗਿਆ ਟੋਏ ਨੂੰ ਪੈ ਜਾਂਦਾ ਹਨਾ ਮੰਗੇ। ਅੱਜ ਲੋਟ ਆਇਆ ਵਿਚਾਰਾ, ਇਹ ਵੀ ਸੇਵਾ ਹੀ ਆ। ਉਹਦੇ ਬਾਰੇ ਇਹ ਲੋਟ ਕਰਿਆ ਬਾਈ ਸੀ ਆਉਣ ਜਾਣ ਨੂੰ ਆ, ਬਾਕੀ ਤਾਂ ਅਸੀਂ ਬੰਦ ਕਰਤਾ ਸਾਰਾ। ਬਾਕੀ ਥੱਲੇ ਤਿਆਰੀ ਫੁੱਲ ਚੱਲ ਰਹੀ ਆ। ਇੱਧਰ ਬਾਈ ਸਟੈਪ ਬਣਾਤੇ ਅਸੀਂ ਉੱਤਰ ਨੂੰ।
ਚੌੜੇ ਕਰ ਸਟੈਪ ਸਿਮਰੇ, ਉਹ ਚੌੜੇ ਕਰ ਇਹਨੂੰ। ਦੋ ਬੰਦੇ ਨੇ ਐ ਤਾਂ ਵਿੱਚ ਨੂੰ, ਐ ਤਾਂ ਛੋਟੇ ਸਟੈਪ 'ਚ ਵਿੱਚੇ ਵੱਜੀ ਜਾਣਾ ਬੰਦੇ ਨੂੰ।
ਕਰਦੇ ਕਰਦੇ ਮਾਈ ਸਾਰੀ ਅੱਗ ਲਾ ਦੇ ਬਾਈ, ਫੁੱਕ ਤੇ ਗੰਦ। ਬਾਕੀ ਬਾਈ ਕੰਮ ਬਾਬੇ ਨਾਨਕ ਦੀ ਕਿਰਪਾ ਨਾਲ ਪੂਰਾ। ਸਰਬਜੀਤ ਦੇ ਡੈਡੀ ਜੀ ਆਏ ਹੋਏ ਨੇ, ਕੱਲ੍ਹ ਉਹਨਾਂ ਨੇ ਅਖੰਡ ਪਾਠ ਆਰੰਭ ਕਰਨਾ ਬਾਬਾ ਜੀ ਨੇ। ਮਹਾਰਾਜ ਜੀ। ਅੱਛਾ ਜੀ।
ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣਾ, ਸੰਗਤਾਂ ਨੂੰ ਚੰਗਾ ਵੀ ਲੱਗਣਾ ਚਾਹੀਦਾ ਕੋਈ ਨਾ ਕੋਈ।
ਹਾਂਜੀ ਹਾਂਜੀ ਹਾਂਜੀ, ਵਧੀਆ ਹੀ ਵਧੀਆ।
ਬਾਕੀ ਦੇਖ ਲਓ ਸੇਵਾ 'ਚ ਆਪਾਂ ਸਾਰੇ ਲੱਗੇ ਹੋਏ ਆ, ਬਸ ਸੇਵਾ ਕਰੋ।
ਹਾਂਜੀ। ਜੱਗਾ ਬਾਈ ਚਾਹ ਪਾਣੀ ਲੈ ਕੇ ਆਇਆ ਤਾਂ।
ਆਲਾ ਤੇ ਗੱਦੇ ਗੁੱਦੇ ਲੈਣ ਆਏ ਆ। ਡਰਾਈਵਰ ਆਪਣਾ ਜੱਗਾ
ਬਾਈ ਆਪਾਂ ਸਾਰੀਆਂ ਕੁਛ ਇਹ ਕਰ ਲਈਦਾ, ਹੁਣ ਆਪਾਂ ਨੇ ਗੱਡੀ ਪਾ ਲੈਣੀ ਆਪਣੇ, ਗੱਡੀ ਪਾ ਲੈਣੀ ਆਪਾਂ ਨੇ।
ਆਲ ਰਾਊਂਡਰ ਹੈ, ਆਲ ਰਾਊਂਡਰ ਹੀ ਬਣਨਾ ਆਪਾਂ।
ਹਾਂ, ਆਪਾਂ ਨੇ ਸਭ ਕੁਝ ਹੋਏਗਾ।
ਮਕੈਨਿਕ ਦਾ ਕੰਮ ਸ਼ੁਰੂ ਕਰ ਦੇਣਾ, ਹਲਵਾਈ ਨੂੰ ਵੀ ਪੜਿਆ ਜਾਣਾ। ਹਾਂ ਵੀ Don,
ਠੀਕ ਆ ਬਾਈ। ਆ ਪਿੱਛੇ ਕਰ ਲੈ ਵੀਰੇ, ਬੱਚੇ ਆਉਣ ਦੇ ਬਾਈ। ਭਾਂਡਾ ਠੀਕ ਕਰਾ ਲਿਆਈਏ ਚੌਂਤੇ ਤੇ, ਆਪਾਂ ਗੱਦੇ ਲਿਆਉਂਗੇ, ਰਜਾਈਆਂ ਲਿਆਉਂਗੇ ਦੋ ਮਾਈ।
ਇਹ ਧਰਮਸ਼ਾਲਾ ਦੀ ਲੈ ਲੈਣੇ ਹੈ।
ਹਾਂ ਚਾਹੇ ਨਹੀਂ ਬੋਲਣਾ, ਬਾਕੀ ਕੰਮ ਚੱਲ ਰਿਹਾ।
ਤੇ ਬਾਪੂ ਜੀ ਸੇਵਾਦਾਰ ਤੇ ਜਿਹਨਾਂ ਦਾ ਹਿਸਾਬ ਕਿਤਾਬ।
ਕਿਆ ਕਿਆ ਲੈ ਆਣਾ ਹੈ ਬਾਬੇ?
ਆ ਫੜੋ ਪਹਿਲਾਂ ਜਸ਼ਨ, ਆ ਚਾਰ ਬਾਲਟੀਆਂ ਹੋਣਗੀਆਂ ਦੇਖ,
ਗਿਣ ਕੇ ਰੱਖ। ਚਾਰ
6 ਬਾਲਟੀਆਂ ਹੋਈ ਜਸ਼ਨ, 6 ਵਾਰ
ਚਾਰ ਆ ਕਿ ਤਿੰਨ ਆ? ਤਿੰਨ ਆ।
ਤਿੰਨ
ਪੰਜ ਆਏ।
ਪੰਜ ਹੋ ਗਈ, ਕੋਈ ਗੱਲ ਨਹੀਂ।
ਪੰਜ ਬਾਲਟੀਆਂ।
ਜਸ਼ਨ ਆ ਦੇਖ, ਥੱਲੇ ਆ ਦੇਖ ਕਿੰਨੀਆਂ ਹੋਈਆਂ ਹੈ, ਕਿੰਨੇ ਹੋਈਆਂ?
ਪੰਜਾਂ 10 ਬਾਲਟੀਆਂ ਲੈ ਜਾ ਉੱਥੇ, ਮੈਨੂੰ ਪਤਾ ਇਹ ਤੁਸੀਂ ਮੰਗਦੇ ਫਿਰੂਗੇ ਹੋਰ ਪਾਸੇ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇੱਕ ਬਾਲਟੀ ਹੋਰ ਦੋ,
ਐਵੇਂ ਤੋਂ ਕਹਿੰਦਾ ਬੇਲੀ
ਚਮਚੇ ਵਾਲੀ ਵੀ ਲੈ ਲਈਏ, ਚਮਚੇ ਵੀ ਚਾਹੀਦੇ। ਗਿਣ ਲਈਏ, ਚਮਚੇ ਵੀ ਚਾਹੀਦੇ।
ਚਾਹੀਦੇ ਨੂੰ
ਗਿਣੀ ਚਮਚੇ ਕਿੰਨੇ ਆ?
ਦੇਖੋ।
ਇਹ ਦੂਜੀ ਬਾਲਟੀ
ਪੰਜ ਬਹੁਤ ਨੇ।
ਲੋ ਵੀ ਚਮਚੇ ਗਿਣਨ ਲੱਗੇ ਆ।
ਪੰਜ ਗਏ ਕਿੰਨੇ ਹੋ?
ਬਾਬੇ ਆ ਚਾਹ ਵੀ ਬਣਾਉਣ ਨੂੰ ਲੈ ਲਈਏ ਪਾਠੀ ਪੁੱਠੀਆਂ ਵਾਸਤੇ, ਰਾਤ ਨੂੰ ਛੋਟਾ ਚਾਹੀਦਾ ਥੱਲੇ ਆ ਨਾ, ਸ਼ਾਮ ਨੂੰ ਛੋਟਾ ਚਾਹੀਦਾ ਨਹੀਂ, ਠੀਕ ਆ?
ਇਹ ਜ਼ਿਆਦਾ ਛੋਟਾ ਹੈ,
ਭੱਠੀ ਪਰ ਠੀਕ ਆ, ਛੋਟਾ ਠੀਕ ਆ ਰਾਤ ਨੂੰ। ਹਾਂ, ਆ ਰਾਤ ਨੂੰ ਚਾਹੀਦਾ।
ਇਹਦੇ ਵੀ ਛੋਟਾ ਚਾਹੀਦਾ।
ਬਾਕੀ ਹੋ ਗਿਆ ਅੱਧਾ ਸਮਾਨ।
ਹਾਂ, ਬਸ ਆਉਣੀ ਨਹੀਂ।
ਹਾਂ ਬਾਬੇ, ਆ ਦੇਖ ਕੇ ਮੈਂ ਥੱਲੇ ਆ ਦੇਖ ਹੈ।
ਇਹ ਵੀ ਸਹੀ ਆ। ਕਿੰਨੀਆਂ ਗਿਣ ਕੇ ਬਾਹਰ ਗਿਣੀ ਜਾਏ, ਚੱਲ ਬਾਹਰ ਰੱਖ ਲਓ।
ਆ ਪਰਾਤ ਦਾ ਆਟਾ ਗੁੰਨਣ ਨੂੰ ਲੋ ਬਾਈ, ਆ ਖੁਰਚਣਾ ਚੱਕ ਵੀਰੇ।
ਆ ਵੀ ਲੈ ਕੇ ਜਾਣੇ ਬਾਬੇ
50 ਸਾਲ ਦਾ 50 ਚਮਚੇ ਬਹੁਤ ਆ।
ਚਮਚੇ।
ਸਮਾਨ ਭਾਈ ਸਾਰਾ ਕੱਢ ਲਿਆ ਸੀ ਬਾਹਰ, ਹੁਣ ਜੱਗਾ ਬਾਈ ਲਿਖਣ ਲੱਗਿਆ ਵਾ ਸਮਾਨ। ਜਸ਼ਨ ਖੰਨਾ ਆ ਜਾਓ ਮਹਾਰਾਜ ਜੀ, ਗੱਲ ਸੁਣਿਓ। ਉਹਦਾ ਨੇਤਰ ਬਾਈ ਪੁਰਸ਼ੋਤਮ ਸਿੰਘ ਆ ਗਏ ਨੇ, ਪੁਰਸ਼ੋਤਮ ਸਿੰਘ ਸਾਡੇ ਪਹੁੰਚ ਚੁੱਕੇ ਨੇ। ਹੋਰ ਬਾਬਾ ਜੀ ਕਿੱਧਰ ਘੁੰਮ ਰਹੇ ਆ?
ਆ ਮਾੜਾ ਜਿਹਾ ਮੰਡੀ 'ਚ ਜਾ ਕੇ ਆਏ ਤੇ ਖੇਤਾਂ 'ਚ ਗੇੜਾ ਜਿਹਾ ਮਾਰ ਕੇ ਆਏ ਤੇ
ਅੱਛਾ, ਸਾਨੂੰ ਵੀ ਦਰਸ਼ਨ ਦੇ ਦਿਓ।
ਦਰਸ਼ਨ ਤੇਰੇ ਕੋਲ ਆ ਜਾਣਾ ਬਸ ਕੋਈ ਗੱਲ ਨੀ ਟਾਈਮ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।
Don ਭਾਈ, ਕੀ ਹਾਲ ਹੈ ਬਾਬਾ ਜੀ? ਠੀਕ ਆ।
ਭਾਂਡੇ ਸਟਾਰਟਿੰਗ ਹੋ ਗਈ ਵੀਰੇ।
ਕੋਈ ਗੱਲ ਨਹੀਂ, ਆ ਜਾਣੇ।
ਆ ਜਾ ਕਾਲੇ, ਆ ਜਾ ਕਾਲੂ ਦਾ ਘਰ ਭਾਈ, ਮੌਲੇ ਮਿਸਤਰੀ ਦੇ ਮੁੰਡੇ ਦਾ।
ਉਹ ਵੀ ਚੱਕ, ਉਹ ਵੀ। ਓਏ ਜਸ਼ਨ, ਉਹ ਚੱਕ।
ਆ ਜੋਤ ਦਾ ਸਮਾਨ।
ਸਪੈਸ਼ਲ ਸਪੈਸ਼ਲ ਦੱਸਣ ਆਇਆ ਜੋਤ ਦਾ ਸਮਾਨ, ਮੈਨੂੰ ਤਾਂ ਪਤਾ ਨਹੀਂ ਤਾਂ। ਹੋਰ ਬਾਪੂ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਬੁਲਾ ਦੇ ਬਾਈ। ਸਾਡੇ ਤਾਂ ਪਿੰਡ ਦਾ ਚੌਂਕੀਦਾਰ ਪਾਸ਼ਾ ਸਿੰਘ ਬਾਬਾ, ਥਾਣੇ ਕਚਹਿਰੀਆਂ 'ਚ ਫੁੱਲ ਚੱਲਦੀ ਬਾਈ। ਹਾਏ, ਮੰਜੇ ਕਿੱਥੇ ਖੜੇ ਕਰੂੰਗੇ ਬਾਅਦ 'ਚ? ਮੰਜੇ ਚੱਲ ਬਾਅਦ 'ਚ ਦੇਖ ਲਾਂਗੇ। ਉਹ ਹਲਵਾਈ ਹੈ, ਹਲਵਾਈ ਯਾਰ ਦੇਣੇ ਯਾਰ।
ਆ ਪੈਪ ਸਾਂਭੀ ਬਈ ਭੱਠੀ ਦਾ।
ਜੱਗੇ ਨਵੇੜੋ ਕੰਮ ਬਾਈ, ਸਮਾਨ ਗੱਦੇ ਗੋਦੇ ਵੀ ਲੈ ਕੇ ਆਉਣੇ। ਕਾਲੂ ਆਇਆ ਕਾ ਸਵੇਰ ਦਾ ਕਿੱਥੇ ਦਾ? ਉਰੇ ਕਿੱਥੇ ਦਾ ਦੇਖਿਆ ਤਾਂ ਹੈ ਨਹੀਂ
ਮੈਂ ਤਾਂ ਕਿਹਾ ਏ।
ਹੈ।
ਬਾਬਾ ਜੀ, ਤੁਸੀਂ ਫੋਨ ਚੱਕੀ।
ਬਾਬਾ ਹੀ ਬੀਜੀ ਹੋਣਾ ਅੱਜ, ਬਾਬਾ ਤਾਂ ਬਹੁਤ ਹੈ। ਹੋਰ
ਫਿਰ ਐਂ ਕਰੋ, ਮੰਜੇ ਕਢਾ ਕੇ ਬਾਹਰ ਤਾਂ ਰੱਖ ਲਓ ਜੇ ਲੈ ਕੇ ਜਾਣੇ ਆ, ਨਹੀਂ ਗੱਦੇ ਲਾ ਦੇ ਦੂੰਗੇ ਯਾਰ।
ਹਾਂਜੀ
ਇੱਧਰ ਵੇ ਜੀ।
ਮੈਂ ਤਾਂ ਐਂ ਕਹਿੰਦਾ ਵੀ ਗੱਦੇ ਲਾ ਦੂੰਗੇ।
ਹੈ, ਗੱਦੇ ਲਾ ਦੋ ਬਾ ਥੱਲੇ ਵਿਛਾ ਕੇ, ਦਰੀ ਜੀ ਵਿਛਾ। ਐਂ ਕਹ ਦਰੀ ਚੱਕ ਲਓ ਬਾਪੂ, ਦਰੀਆਂ ਦੇ ਦੇ ਥੱਲੇ ਰੱਖਣ ਨੂੰ, ਜਿਹੜੀਆਂ ਆਪਣੇ ਅੱਡੇ 'ਚ ਪੈਣਾ ਉਹ ਥੱਲੇ ਦਰੀ ਵਿਛਾ ਕੇ ਬੈਠੂੰਗਾ, ਦਰੀਆਂ ਵਿਛਾ।
ਮੈਂ ਉਹੀ ਕਹਿੰਦਾ ਪਾਠੀਆਂ ਨੂੰ, ਤੂੰ ਕਹਿੰਦਾ ਮੰਜੇ ਐਂ ਤਾਂ ਹੇਠਾਂ ਚੱਲ ਜਾਣੇ, ਪਾਉ ਮਹਾਰਾਜ ਦਾ ਸਰੂਪ ਤਾਂ ਪੂਰਾ।
ਹਾਂ, ਨਾ ਨਾ, ਗੱਦੇ ਉਹ ਥੱਲੇ ਉੱਥੇ ਵਿਛਾ ਦੇਣੇ ਆਪਾਂ ਨੇ।
ਫਿਰ ਮੰਜੇ ਲੈ ਚੱਲਦੇ ਦੋ।
ਦਰੀਆਂ ਲਓ, ਦਰੀਆਂ ਲਓ।
ਕਿੰਨੇ ਪਾਠੀ ਆਉਣ ਹਲਵਾਈ?
ਹਲਵਾਈ ਚਾਰ ਆ ਯਾਰ।
ਚਾਰ
ਯਾਰ ਉਹਨਾਂ ਕਹਾ ਅੱਜ ਬੈਂਚ ਹੈ ਕਿ ਆਪਣੇ ਬੈਂਚ ਪਰ ਬੈਠੀ ਜਾਓ ਤੁਸੀਂ, ਬਾਕੀ ਲੱਦ ਲਓ ਯਾਰ। ਮੈਂ ਤਾਂ ਐਂ ਕਹਿੰਦਾ ਹੈ, ਗੱਦੇ ਦਾ ਆਪਾਂ ਲਿਆਉਣੇ। ਮੈਂ ਕਹਿੰਦਾ ਬੈਂਚ ਉਹ ਚਾਰ ਮੰਜੇ ਲੱਦ ਲਓ ਹਲਵਾਈਆਂ ਵਾਸਤੇ, ਗੱਦੇ ਆਪਾਂ ਤਾਂ ਅੱਡੇ 'ਚ ਪੈ ਜਾਣਾ ਯਾਰ,
ਲੱਦ ਲਓ ਯਾਰ।
ਥੋੜੀ ਪੈ ਮੰਜਾ ਥੋੜੀ ਪਾਉਂ ਕਰਵਾਈਆਂ।
ਫੇਰ ਉਹ ਛੱਤਾਂ ਬਰਬਾਦੀ।
ਹਲਵਾਈ ਥੱਲੇ।
ਟੈਂਕੀ 'ਤੇ ਪਾ ਦੇਣਾ ਸਾ ਟੈਂਕੀ ਪਰ।
ਨਹੀਂ, ਉਹ ਮੀਂਹ ਗਿਣੀ ਦਾ, ਉਹ ਮੀਂਹ ਗਿਣੀ ਦਾ ਕੋਈ ਚੱਕਰ ਹੋ ਜਾਂਦਾ, ਕਿਆ ਪਤਾ। ਮੰਜੇ ਰੱਖ,
ਲੱਦ ਲਓ ਜੇ ਲੱਦਣੇ ਚਾਰ ਹੈ,
ਕਿਹੜੀ ਮੋਟਰ 'ਚ ਪਾ ਦੂੰਗੇ ਲੋ?
ਚਾਰ ਲੱਦ ਲਓ, ਚਾਰ ਮੰਜੇ ਲੱਦ ਲਓ।
ਲੱਦੋ ਫਿਰ ਬਾਬੇ, ਨਾਲੇ ਦਰੀਆਂ ਤੇ ਲੱਦੋ, ਮੰਜੇ ਲੱਦੋ।
ਕਢਾ ਕੇ ਰੱਖ ਲਓ, ਨਹੀਂ ਤਾਰ ਕੇ ਆ ਗਏ ਅਸੀਂ।
ਹਾਂ ਪੈਂਟਰ, ਉਹ ਨਹੀਂ ਨਹੀਂ, ਉਹ ਇੱਕੇ ਗੇੜਾ ਲਾਉਣਾ।
ਚਲੇ ਜਾਣੇ, ਚਲੇ ਜਾਣੇ, ਹਾਂ ਚਲੇ ਜਾਣੇ।
ਉਹ ਕਹਿੰਦਾ ਬਾਈ ਮੈਂ ਜਾਣਾ ਸਮਾਨ ਲੈਣਾ, ਪਾਵਲਾ ਕਹਿੰਦਾ।
ਫਿਰ ਲਿਆ ਉੱਥੇ ਵੀ ਕੋਈ ਹੈਗਾ? ਸਾਰੇ ਉਰੀ ਆ ਗਏ।
ਹਾਂ,
ਬੰਦੇ ਕਿੰਨੇ ਹੋ? ਹਲਵਾਈ ਬੰਦੇ ਕਿੰਨੇ?
ਚਾਰ ਹਲਵਾਈ।
ਫਿਰ ਦੋ ਮੰਜੇ ਲੈ ਲੈ, ਦੋ ਜਣੇ ਪੈ ਜਾਣੇ।
ਠੰਡ ਆ, ਕੱਲਾ ਕੱਲਾ ਆਉਣ ਦੇ।
ਦੁਕਾਨ ਤੇ ਆਉ ਤੂੰ ਚਾਰ ਦੋ।
ਪੇਂਟਰ ਗਿਆ ਹਲਾ ਮਾਸ਼ੂ ਵਾੜੇ ਤੱਕ ਗੱਲਾਂ ਹੋਈਆਂ, ਕਹਿੰਦਾ ਪੇਂਟ ਬਹੁਤ ਵਧੀਆ ਕਰਿਆ ਹੈ। ਪਹੁੰਚੇ ਆ। ਬੋਬੀ ਕਿਆ ਹਾਲ ਆ? ਬੋਬੀ ਚੌਂਤੇ ਵਾਲਾ ਬਾਈ।
ਨਹੀਂ ਭਰੋਸਾ ਰਹੀ ਰੇ ਪਰ।
ਉਹ ਲੈ ਲਿਆ ਮੰਜੇ, ਲਿਆ ਦੋ ਹੋਰ ਲਿਆ।
ਕਿਆ ਕਰਦਾ, ਦੁਨੀਆ ਕਹਿੰਦੀ ਹੈ ਸਦਾਈ, ਅਸੀਂ ਆਪ ਕਹਿੰਦੇ ਸਦਾਈ।
ਅੱਛਾ।
ਕਹਿਣ ਦੀ ਲੋੜ ਹੀ ਨਹੀਂ ਆਪਾਂ ਕਹਿੰਦੇ।
ਨਹੀਂ, ਡਾਊਨ ਤਾਂ ਬਾਈ ਬਹੁਤ ਵਧੀਆ ਸੇਵਾਦਾਰ ਹੈ, ਡਾਊਨ ਸੇਵਾ ਕਰਦਾ ਮੁੰਡਾ। ਇਹਨੇ ਸਾਰੇ ਪਿੰਡ ਦੇ ਮੁੰਡੇ ਲਾਏ ਹੋਏ ਜੀ ਆਪਣੇ ਨਾਲ ਸੇਵਾ ਨੂੰ।
ਪੱਕੀ ਗੱਲ ਆ।
ਹਾਂ ਜੀ ਹਾਂ,
ਅੱਜ ਤਾਂ ਕਹਿੰਦੇ ਕੋਈ ਨਿਆਣਾ ਕਿਸੇ ਨਸ਼ੇ ਪੱਤੇ 'ਚ ਨਾ ਪਵੇ।
ਬਿਲਕੁਲ ਬਿਲਕੁਲ।
ਹਾਂ, ਨਿਆਣਾ ਜੁੜਿਆ ਰਵੇ ਸੇਵਾ 'ਚ, ਠੀਕ ਹੈ। ਕਿਸੇ ਦਾ ਅੱਜ ਕੱਲ੍ਹ ਦੌਰ ਬਹੁਤ ਗਲਤ ਚੱਲਦਾ ਬਾਈ ਨਸ਼ੇ ਪੱਤੇ ਦਾ, ਗਲਤ ਬੰਦਾ ਕੰਮੇ ਨਾ ਕਰੇ, ਸਿੱਖੀ ਰਹਿਣ 'ਚ ਠੀਕ ਆ ਬੰਦਾ।
ਉਹੀ ਗੱਲ ਆ ਯਾਰ, ਬੰਦਾ ਬਚ ਕੇ ਰਹਿੰਦਾ ਜੇ ਧਰਮ ਨਾਲ ਜੁੜ ਕੇ ਰਹੇ,
ਹਾਂ, ਅਸੀਂ ਤਾਂ ਇੰਨਾ ਹੀ ਸੋਚਦੇ ਬੰਦੇ ਦਾ ਨਸ਼ੇ ਪੱਤੇ 'ਚ ਨਾ ਲੱਗੇ ਬਾਈ, ਸੇਵਾਦਾਰ ਲੱਗੇ ਬਸ।
ਸੇਵਾਦਾਰੀ ਕਰਦਾ ਰਹੇ ਬੰਦਾ।
ਕਿੱਥੇ ਰਹਿੰਦੇ ਸੈਂਟਰ ਸੁੰਟਰ ਜੋ
ਕਿੰਨੇ ਹੋ ਗਏ ਬਾਈ? ਫਰਸ਼ ਕੇ ਆਪਣੇ ਅੱਡੇ 'ਚ ਵੀ ਰੱਖਣਾ ਬਾਬੇ, ਅਸੀਂ ਵੀ ਪੈਣਾ। ਲੈ ਲਓ ਯਾਰ ਇੱਕ ਦੋ ਦਰੀਆਂ ਲੈ ਲਓ ਯਾਰ, ਉਹ ਦਰੀਆਂ ਲੈ ਲਓ, ਪਤਾ ਕਾਹਤੇ ਪਾਲਕੀ ਸਾਹਿਬ ਦੇ ਮੈਟਾਂ ਪਰ ਵੀ ਵਿਛਾਓ।
ਲੋ ਵੀ ਅਸੀਂ ਹੁਣ ਚੌਂਤੇ ਨੂੰ ਘੁੰਮਣ ਲੱਗੇ ਆ। ਉਧਰ ਆਪਾਂ ਰਸਤਾ ਬੰਦ ਕੀਤਾ ਸੀ ਐ ਵੀ ਸਿਮਰੇ, ਸਾਰੇ ਪਿੰਡ ਵਾਸਤੇ ਬੰਦ ਕੀਤਾ, ਇਕੱਲੇ ਆਏ ਨਹੀਂ, ਦੂਜਿਆਂ ਵਾਸਤੇ ਵੀ ਆਪ ਇਧਰੋਂ ਲੰਘੇ ਆ,
ਸਹੀ ਗੱਲ ਆ ਬਾਈ ਮੁੰਡੇ ਦੀ। ਉਧਰ ਜਮਾ ਹੀ ਰਸਤਾ ਬੰਦ ਕਰਤਾ। ਕੱਲ੍ਹ ਨੂੰ ਜਾਣੀ ਕਿ ਅੱਜ ਮੋਟਰਸਾਈਕਲ ਲੰਘੀ ਜਾਂਦੇ ਆ, ਮੋਟਰਸਾਈਕਲ ਕੱਲ੍ਹ ਨੂੰ ਬੰਦ ਹੋ ਗਈ, ਠੀਕ ਨੀ?
ਲੰਘੀ ਜਾਂਦੇ ਮੋਟਰ। ਹਾਂਜੀ ਹਾਂਜੀ
ਬਾਕੀ ਚੱਲਦੇ ਆ ਭਾਈ, ਸਮਾਨ ਲਾਉਣੇ ਆ ਵੀ ਉੱਥੇ ਟੈਂਟ ਵਾਲੇ ਬਾਈ ਨੇ ਵੀ ਜਾਣਾ, ਉਹਨੇ ਵੀ ਗੱਡੀ ਲੈ ਕੇ ਜਾਣੀ ਆਪਣੀ, ਲੱਗ ਗਿਆ ਹੁਣ ਟੈਂਟ।
ਬਾਈ ਦਾ ਧੰਨਵਾਦ, ਬਾਈ ਨੇ ਗੱਡੀ ਦੇ ਦਿੱਤੀ ਨਾ, ਜਾਇਆ ਉਹ
ਕਹਿੰਦਾ ਜਾਂਦਾ ਹਾਂ, ਨਹੀਂ ਸਾਨੂੰ ਟਰੈਕਟਰ ਸਕੰਜਾ ਲਿਆਉਣਾ ਪੈਣਾ, ਦੋ ਗੇੜੇ ਲੱਗਣੇ ਟਰੈਕਟਰ ਸਕੰਜੇ ਪਰ।
ਦੋ ਗੜੇ। ਹਾਂ ਹਾਂ
ਇਹਦੇ ਵਿੱਚ ਇੱਕ ਬੱਸ ਆ ਗਈ। ਇਹ ਪਿੰਡ ਆ ਛੋਟਾ ਚੌਂਤਾ ਭਾਈ, ਭੈਣੀ ਦੇ ਨਾਲ ਹੀ ਪੈਂਦਾ। ਸਾਡੇ ਪਿੰਡ ਬਾਈ ਲਾਗੇ ਲਾਗ ਆ ਤੇ ਦੂਰ ਨਹੀਂ ਹੈਗੇ ਬਹੁਤੇ, ਲਾਗੇ ਲਾਗ ਵਿੱਚੇ ਵਿੱਚ ਬੜੇ ਆ ਸਮਝ, ਦੂਰ ਨਹੀਂ ਹੈ। ਪਿੰਡ ਛੋਟੇ ਆ, ਚੌਂਤੇ ਦਾ ਗੁੰਮਟ ਬਣਦਾ ਵੇ, ਇਹ ਤਿਆਰ ਹੋ ਰਿਹਾ ਗੁਰਦੁਆਰਾ ਸਾਹਿਬ।
ਇਹ ਚੌਂਤੇ ਦਾ ਗੁਰਦੁਆਰਾ ਸਾਹਿਬ ਆ ਗਿਆ।
ਬਣੀ ਤਾਂ ਪਹਿਲਾਂ ਵੀ ਹੋਇਆ, ਚਲ ਗੁੰਮਟ ਦੀ ਤਾਂ ਹੁਣ ਤਿਆਰੀ ਹੋਣ ਗਈ ਗੁੰਮਟ ਦੀ।
ਇਹ ਤੇ ਗਰਾਊਂਡ ਤੇ ਆਪਾਂ ਹੁਣ ਬੈਨਰ ਖੜਾ ਕਰਨ ਲੱਗੇ ਆਪਣੇ ਉਹਦਾ ਲੰਗਰ ਦਾ, ਤੇ ਆਪਾਂ ਸੰਗਤਾਂ ਰੋਕਦੀਆਂ ਦੀਆਂ ਤੇ ਬੈਨਰ ਫੜਾਇਆ ਹੁਣ। ਉਹ ਬਈ ਟਰੱਕ ਵਾਲੇ ਰੁਕ ਜਾ ਯਾਰ। ਦੇਖੋ ਆਪਾਂ ਹੁਣ ਬੈਨਰ ਐਨ ਵਧੀਆ ਹੋ ਗਿਆ ਆਪਣਾ, ਵੀਰੋ ਨਹੀਂ ਕੱਸ ਰਹੇ ਆ।
ਬੈਨਰ ਬੋਦਾ ਬਣਾਇਆ ਉਹ ਸਾਰਾ ਪੱਟ ਕੇ।
ਚੱਲ ਬੱਸ ਰੋਕ ਲਈ ਹੁਣ, ਬੱਸ ਦੇ ਉੱਪਰ ਖੜੇ ਕਰਨ ਲੱਗੇ ਹੁਣ ਆਪਾਂ।
ਤੇ ਉੱਪਰ ਕੰਮ ਵੀਰੇ ਬਾੜਾ ਬੈਨਰ ਨੂੰ ਹਾਂ ਬੱਸੇ ਰੋਕਣੀ ਹੋਰ ਜਾ ਰੋਕਣਾ ਤਾਂ।
ਬੱਸੇ ਰੋਕ ਲਈ, ਦੇਖ ਲੈ ਢਿੱਲਾ ਪੈ ਗਿਆ ਤਾਂ ਮਾੜਾ ਜਿਹਾ ਕੰਮ, ਤੇ ਬੱਸੇ ਰੋਕਣੀ ਪੈ ਗਈ ਆਪਾਂ ਨੂੰ। ਵੀਰ ਦਾ ਧੰਨਵਾਦ ਨੇ ਬੱਸ ਰੋਕੀ ਆ। ਮੈਂ ਦੋ ਤਿੰਨ ਬੱਸਾਂ ਨੂੰ ਹੱਥ ਦਿੱਤਾ, ਦਿੱਤੀ ਨਹੀਂ। ਵੀਰ ਨੇ ਇੱਕ ਹੱਥ ਦਿੱਤਾ ਸੀ ਵੀ ਮਾੜੇ ਉੱਪਰ ਚੜਨਾ ਏ, ਵੀਰ ਨੇ ਜਦ ਇੱਕ ਚੜਾਤੀ ਉੱਪਰ। ਤੇ ਹੁਣ ਸੈੱਟ ਹੋਣ ਲੱਗੇ ਆ ਤੇ ਬੱਸ ਰੋਕ।
ਯਾਰ ਕਿਤੇ ਨਹੀਂ ਬੰਦਿਆਂ ਨੂੰ ਬੰਦੇ ਕਿਤੇ ਨਹੀਂ।
ਉਹ ਚੱਲੋ ਉਹ ਮੈਂ ਇੱਧਰ ਜਾ।
ਉਹ ਵੀਰ ਛਾਲੇ ਮਾਰ ਗਿਆ ਉੱਪਰ ਤੇ। ਓਏ ਖੜ ਜਾ ਖੜ ਜਾ। ਤੇ ਉੱਪਰ ਆ ਪਏ ਆਪਾਂ।
ਲੋ ਜੀ ਬਾਈ, ਰੋਪੜ ਪਹੁੰਚ ਗਏ ਜੀ।
ਬ੍ਰੈਡ ਲੈਣਾ ਆਪਾਂ।
ਬ੍ਰੈਡ ਲੈਣੀ ਜੀ। ਗੱਡੀ ਖੜੀ ਆ ਭਰੀ ਹੋਈ ਬ੍ਰੈਡਾਂ ਦੀ। ਅੰਕਲ ਕਿੰਨਾ 400 ਪੈਕਟ ਆ ਗਿਆ ਜੀ?
ਅੰਕਲ ਜੀ ਨੇ ਪਹਿਲਾਂ ਹੀ ਮੰਗਾ ਲਈ ਤੀ। ਚੋਪੜਾ ਦੁਕਾਨ ਆ
ਬਾਪੂ ਕੋਲ ਤੇ ਲੈ ਕੇ ਜਾਂਦੇ ਬਾਈ ਹਮੇਸ਼ਾ।
ਹਰ ਸਾਲ।
ਪੱਕੇ ਗਾਹਕ ਆ ਇਹਨਾਂ ਦੇ ਪੱਕੇ।
ਇਹ ਕਾਲਜ ਰੋਡ ਤੇ ਦੁਕਾਨ ਆਈ ਹੈ ਨਾ?
ਹਾਂ, ਕਾਲ ਜ਼ਰੂਰ।
ਬਿਸਕੁਟ ਚਾਹੀਦਾ ਹੋਊਗਾ, ਮੈਦੇ ਦਾ ਬਿਸਕੁਟ ਵੀ ਮਿਲ ਜੂਗਾ, ਆਟੇ ਦਾ ਵੀ।
ਅੱਛਾ ਜੀ, ਇਹ
ਅੱਛਾ,
ਬਹੁਤ ਰੇਟ ਬਾਅਦ ਦੇ ਦਾਂਗੇ।
ਕਿੱਥੇ ਨੇ?
ਬੇਕਰੀ ਵਾਲਾ ਹਰ ਸਮਾਨ ਮਿਲ ਜਾਂਦਾ ਮਤਲਬ।
ਇੱਕ ਬਿਸਕੁਟ ਰਸ, ਰਸ ਵੀ, ਪੱਟੀ ਵੀ।
ਬਾਕੀ ਤਿੰਨ ਬੰਦੇ ਆਏ ਆ Don ਹੀ ਬਾਈ ਉੱਥੋਂ ਹੀ ਆ।
Don ਨਹੀਂ ਇੱਥੇ ਸੇਵਾ ਕਰਦੇ ਆ ਇਹ।
ਸਾਡਾ ਮੇਨ ਬੰਦਾ।
ਤੇ ਆਪਾਂ ਆਹੀ ਗੱਡੀ 'ਚ ਲਾ ਦੇਣੇ ਫਿੱਟ ਕਰਕੇ।
ਕਿੰਨੇ ਆ ਗਏ ਅੱਜ ਲੈ ਜਾਣੇ, ਕਿੰਨੇ ਆ ਗਏ ਲੈ ਜਾਣੇ ਯਾਰ।
ਨਹੀਂ ਬਾਹਰ ਨਹੀਂ ਨਾ, ਬਾਅਦ ਚ ਕਿਹੜਾ ਲਾ ਦੂੰਗਾ,
400 ਆਵੇ, 500 ਆਵੇ।
ਚਾਹੇ 1500 ਹੀ ਆ ਜਾਵੇ ਨਾ ਗਿਆ।
ਕਿੰਨੇ ਹੋ ਗਏ ਮੇਰੇ ਕਰੇਟ ਨੂੰ?
ਇਹ ਹੁਣ ਬ੍ਰੈਡ ਇਹ ਕਿੰਨੇ ਹੋ ਗਏ ਤੇ ਬ੍ਰੈਡ ਇਹ 400 ਪੈਕਟ ਆ, ਬਾਕੀ ਆਪਾਂ ਬਾਅਦ ਚ ਕਰ ਲਾਂਗੇ।
ਇਹ 400 ਪੈਕਟ ਆ ਬਾਈ ਆਹ। ਹਾਂਜੀ, ਬਾਕੀ ਦੇਖਦੇ ਗੱਡੀ ਜਿੰਨੇ ਆ ਗਏ ਉਹਨੇ ਲੈ ਜਾਣੇ। ਆਪਣੇ ਨਾਲ ਗੱਲ ਹੋਈ ਹੋਈ ਆ, Don ਕਹਿੰਦਾ ਬਾਈ ਐਕਟੀ ਤਿੰਨੇ ਦਿਨ ਲਾਉਣਾ, ਅੱਗੇ 500 ਪੈਕਟ ਲੈ ਕੇ ਜਾਂਦੇ ਹੁੰਦੇ ਆ। ਐਕਟੀ ਕਹਿੰਦਾ ਤਿੰਨੇ ਦਿਨ ਬ੍ਰੈਡ ਨਾਲ ਪ੍ਰਸ਼ਾਦਾ ਲੰਗਰ। ਤੇ ਐਕਟੀ ਕਰੀ ਹੋਈ ਹੈ ਗੱਲ ਬਾਈ 11 12 1100 ਦੀ, ਪਤਾ ਨਹੀਂ 1200 ਵੀ ਇੱਕ ਦਿਨ ਚ 400 ਪੈਕਟ। ਕੱਲ ਨੂੰ ਜਾਣੀ ਕਿ ਘੱਟ ਲੱਗਣੇ, 1100 ਪੈਕਟ ਕਰਿਆ ਹੋਇਆ
ਹਾਂਜੀ, ਬਾਈ ਨੂੰ ਜ਼ਿਆਦਾ ਲੱਗੂਗਾ ਕੋਈ ਉਦੋਂ ਮਾ
ਬਾਈ ਲਾਸਟ ਤੇ। ਹਾਂ ਬਾਈ, ਲਾਸਟ ਨੂੰ ਜ਼ਿਆਦਾ ਲੱਗੂ। ਬਾਕੀ ਚਣਕੇ ਲਾ ਦੇਣੇ, ਆ ਜਾਣੇ ਇੰਨੇ ਕੁ ਤਾਂ
ਆਰਾਮ।
ਉਹ ਹੋਰ
ਆਰਾਮ ਨਾਲ, ਇੰਨੇ ਕੁ ਤਾਂ ਆ ਜਾਣੇ ਆਰਾਮ।
2 ਕਰੇਟ ਤਾਂ ਉਹੀ ਖਾਲੀ ਹੋ ਗਏ, ਬਹੁਤ ਆ ਜਾਣੇ ਆਰਾਮ ਨਾਲ।
ਹੈਂ
1000 1500 ਬ੍ਰੈਡ ਆਈ ਨਹੀਂ ਹਜੇ 1200।
ਇਹ ਚ ਜੀ ਆ ਗੱਡੀ ਚ ਨਹੀਂ, ਇਹ ਚ ਨਹੀਂ ਆਉਂਦਾ ਜੀ।
ਅਸੀਂ ਮਰੂਤੀ 'ਚ 1200 ਬ੍ਰੈਡ ਲੈ ਕੇ ਜਾਂਦੇ
ਅੰਕਲ ਦੇ ਦਿਖਾ, ਅੰਕਲ ਕਹਿੰਦਾ ਵਾ
ਹਾਂਜੀ, 1200 ਬ੍ਰੈਡ ਮਰੂਤੀ ਚ, ਬੱਲੇ।
ਹਾਂ। ਇੱਕ ਇੱਕ ਨੇ ਮੂਹਰੇ ਕਨੈਕਟਰ ਸਾਈਡ ਵੀ ਰੱਖ ਲੈਣੀ, ਇੱਕ ਜਣਾ ਚਲਾ ਕੇ ਲੈ ਕੇ ਜਾਂਦਾ ਹੁੰਦਾ।
ਅੱਛਾ ਜੀ,
ਜਿਵੇਂ ਆਰਡਰ ਕਈਆਂ ਦੇ ਆਰਡਰ ਹੁੰਦੇ ਨੂਰਪੁਰ ਬੇਜੀ ਵਗੈਰਾ, ਫਿਰ ਭੇਜਦੇ ਆ ਕਿਸੇ ਨੂੰ।
ਅੰਕਲ ਨੰਬਰ ਬੋਲਦਾ ਜੇ ਕਿ ਬ੍ਰੈਡ ਚਾਹੀਦਾ ਵੀ।
ਨੰਬਰ ਬੋਲ ਦਿਓ ਆਪਣਾ ਜੀ,
ਤੁਹਾਡੇ ਕੋਲ ਨੰਬਰ ਹੈ ਨਹੀਂ?
ਨਾ ਨਾ, ਬੋਲ ਦੋ ਇੱਕ ਵਾਰੀ ਵੀਡੀਓ ਚ।
ਬੋਲ ਦਿਓ ਇੱਕ ਵਾਰ ਵੀਡੀਓ 'ਚ।
94 94 17 58 7979।
ਠੀਕ ਹੈ ਜੀ। ਤੇ ਇਹਨਾਂ ਦੀ ਕਾਲਜ ਰੋਡ ਤੇ ਦੁਕਾਨ ਆ, ਆਹ ਪੱਪੂ ਡਾਲ ਦੇ ਸਾਹਮਣੇ,
ਪੱਪੂ ਡਾਲ ਦੇ ਸਾਹਮਣੇ ਚੋਪੜਾ ਬ੍ਰੈਡ
ਚੋਪੜਾ ਬ੍ਰੈਡ
ਭਾਈ ਸੌ ਤੇ ਮਿਲਦਾ ਜਿਹੜਾ।
ਆਰ ਰਿਲੈਕਸੋ ਦੇ ਸ਼ੋਰੂਮ ਤੇ ਗਿਆ ਲੈ ਜਮਾਂ ਹੀ, ਇੰਦਰਜੀਤ ਦਾ, ਉਹ ਇੰਦਰਜੀਤ ਦੀ ਦੁਕਾਨ ਛੱਡ ਕੇ।
ਬਾਕੀ ਰੇਟ ਵੱਧ ਗਿਆ ਪਿਛਲੇ ਸਾਲ ਨਾਲ ਤੇ 1 ਰੁਪਿਆ ਵਧਾਤਾ ਇਹਨਾਂ ਨੇ।
ਹੂੰ ਹੂੰ
ਅੱਗੇ ਅੱਗੇ 13 ਨੂੰ ਜਾਂਦੇ ਆਈ
ਉਹ ਨਾ ਨਾ, ਬਿੱਲ ਉਹਨੂੰ ਬਿੱਲ ਦਿਖਾਤਾ, ਮੈਂ ਕਿਹਾ ਦੱਸ ਦੇ ਕਿਆ ਪੈਸਾ।
ਆਈ।
ਉਹਦੀ ਭਾਬੀ ਸਾਡੇ ਕੋਲ ਲੱਗੀ ਵੀ ਹੈ ਨਾ।
ਹਾਂ ਹਾਂ, ਲੱਗੀ ਹੋਈ ਹੈ ਜੀ।
ਹਾਂ, ਤੇ ਫਿਰ ਮੇਰੀ ਮਿੱਟੀ ਦੀ ਦੇਖਭਾਲ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਹਿੰਦਾ 1 ਰੁਪਈਆ ਨਹੀਂ ਕਮਾਉਣਾ ਸਾਡੀ ਬ੍ਰੈਡ ਚੋਂ ਤੁਸੀਂ।
ਅੱਛਾ ਜੀ,
ਹਾਂ, 17 ਰੁਪਏ ਬ੍ਰੈਡ ਹੋ ਗਿਆ ਹੁਣ।
17 ਰੁਪਏ
ਹਾਂਜੀ, ਇਹ ਤਾਂ ਇਹਨਾਂ ਨੂੰ ਇਹਨੂੰ ਦਿੱਤਾ ਕਿ ਕਹਿੰਦਾ ਨਹੀਂ ਤੁਸੀਂ ਮੈਂ ਨਹੀਂ ਕਮਾਉਂਦਾ।
ਵੀ ਰੇਟ ਕਰਿਆ ਹੋਇਆ ਪਹਿਲਾਂ ਦਾ, ਪਹਿਲਾਂ ਦਾ ਸਾਈ ਹੋਈ ਜਿਹੜੀ ਪਹਿਲਾਂ।
ਹੈ ਜੀ। ਨਹੀਂ, ਕਹਿੰਦਾ ਸਾਈ ਤਾਂ ਕੱਲ ਦੇ ਕੇ ਗਿਆ, ਪਹਿਲਾਂ ਤਾਂ ਕਹਿੰਦਾ ਨਹੀਂ। ਮੈਂ ਚੱਲ ਲਵਾ ਦੇ ਜਾਂ ਚੀਜ਼ ਨਿਕਲ, ਕਹਿੰਦੇ ਸਰਵਿਸ ਚੱਲੂਗੀ ਲੈ ਜਾਣੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਉਂਦਾ ਕਿੱਥੇ ਤੇ ਆਈ?
ਲੁਧਿਆਣੇ।
ਲੁਧਿਆਣੇ।
ਲੁਧਿਆਣੇ ਤੋਂ ਉੱਥੇ ਫੈਕਟਰੀ ਆ ਨਾ ਉੱਥੇ ਇੱਕ, ਜਾਂ ਆਪਾਂ ਹਾਈਵੇ ਤੇ ਜਾਂਦੇ ਆ।
ਬਾਈ ਲੱਗਦਾ ਹੁਣ ਬਾਈ ਆ ਗਿਆ।
ਬਾਈ ਨੇ ਤਾਂ ਰੋਜ਼,
ਮੈਂ 400 ਦੇ ਗਿਆ ਵਾ ਤਾਂ ਮੈਂ ਟਾਈਮ ਲਾਇਆ।
ਬਾਈ ਨੇ ਤਾਂ ਫਟਾਫਟ ਲੱਚਣ ਤੇ।
ਜੋ ਬ੍ਰੇਕ ਹੋ ਗਿਆ।
ਹਾਂਜੀ।